ਸਤਿ ਸ਼੍ਰੀ ਅਕਾਲ ਜੀ। ਆਪਾਂ ਆਪਣੇ ਘਰਾਂ ਦੇ ਵਿੱਚ ਸਜਾਵਟ ਦੇ ਲਈ ਕਈ ਤਰ੍ਹਾਂ ਦੀਆਂ ਚੀਜ਼ਾਂ ਰੱਖਦੇ ਹਾਂ ਤੇ ਕੁਝ ਲੋਕ ਆਪਣੇ ਘਰਾਂ ਦੇ ਵਿੱਚ ਫੁੱਲਾਂ ਦੇ ਗੁਲਦਸਤੇ ਵੀ ਰੱਖਦੇ ਨੇ ਤੇ ਇਹਨਾਂ ਗੁਲਦਸਤਿਆਂ ਦੇ ਵਿੱਚ ਪਾਉਣ ਦੇ ਲਈ ਜੋ ਫੁੱਲ ਨੇ ਉਹ ਜਾਂ ਤਾਂ ਉਹ ਬਾਜ਼ਾਰ ਤੋਂ ਖਰੀਦ ਕੇ ਲੈ ਆਉਂਦੇ ਨੇ ਜਾਂ ਬਹੁਤ ਸਾਰੇ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਹੀ ਛੋਟੇ ਬਾਗ ਬਗੀਚੇ ਬਣਾਏ ਹੁੰਦੇ ਨੇ ਤੇ ਉਹਨਾਂ ਬਗੀਚਿਆਂ ਦੇ ਵਿੱਚ ਜਾ ਕੇ ਉਹ ਤਾਜ਼ੇ ਫੁੱਲ ਟਾਹਣੀ ਤੋਂ ਤੋੜ ਕੇ ਉਹਨਾਂ ਗੁਲਦਸਤਿਆਂ ਦੇ ਵਿੱਚ ਪਾ ਕੇ ਰੱਖ ਲੈਂਦੇ ਨੇ ਤੇ ਕੁਝ ਦਿਨਾਂ ਬਾਅਦ ਉਹਨਾਂ ਨੂੰ ਬਦਲਦੇ ਰਹਿੰਦੇ ਨੇ। ਕਿਉਂਕਿ ਜੇ ਤੁਸੀਂ ਧਿਆਨ ਕਰੋ ਤਾਂ ਜਦੋਂ ਆਪਾਂ ਕਿਸੇ ਵੀ ਫੁੱਲ ਨੂੰ ਟਾਹਣੀ ਨਾਲੋਂ ਤੋੜਦੇ ਹਾਂ ਤਾਂ ਉਹ ਫੁੱਲ ਉਸੇ ਤਰ੍ਹਾਂ ਦਾ ਹੀ ਰਹਿੰਦਾ ਹੈ, ਖਿੜਿਆ ਹੋਇਆ ਹੀ, ਜਿਵੇਂ ਉਹ ਟਾਹਣੀ ਦੇ ਨਾਲ ਲੱਗਿਆ ਹੋਇਆ ਸੀ, ਤੇ ਉਹ ਇੱਕੋ ਦਮ ਹੀ ਮੁਰਝਾਉਂਦਾ ਨਹੀਂ ਤੇ ਇੱਕੋ ਦਮ ਹੀ ਫਿਸਦਾ ਨਹੀਂ। ਤੇ ਇਹਨਾਂ ਕੱਟੇ ਹੋਏ ਫੁੱਲਾਂ ਨੂੰ ਦੇਖ ਕੇ ਹੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਮਨ ਵਿੱਚ ਇੱਕ ਪ੍ਰਸ਼ਨ ਆਇਆ ਤੇ ਉਹ ਇੱਕ ਪ੍ਰਸ਼ਨ ਆਪਣੀ ਇੱਕ kavita ਦੇ ਰਾਹੀਂ ਪੁੱਛ ਰਹੇ ਨੇ ਤੇ ਨਾਲ ਹੀ ਉਸ ਪ੍ਰਸ਼ਨ ਦਾ ਉੱਤਰ ਵੀ ਦੇ ਰਹੇ ਨੇ। ਤੇ ਜੋ kavita ਆਪਾਂ ਅੱਜ ਪੜ੍ਹਾਂਗੇ ਉਸ kavita ਦਾ ਨਾਮ ਹੈ ਕੱਟੇ ਫੁੱਲ। ਤੇ ਇਸ kavita ਦੇ ਵਿੱਚ ਭਾਈ ਸਾਹਿਬ ਜੀ ਲਿਖ ਰਹੇ ਨੇ, ਪ੍ਰਸ਼ਨ ਪੁੱਛ ਰਹੇ ਨੇ ਕਿ ਫੂਲਦਾਨ ਵਿੱਚ ਕੱਟੇ ਫੁੱਲ ਵੀ ਹੱਸਦੇ ਹੱਸਦੇ ਦਿਸਦੇ। ਫੂਲਦਾਨ ਕਹਿੰਦੇ ਨੇ ਫੁੱਲਾਂ ਦੇ ਗੁਲਦਸਤੇ ਨੂੰ, ਤੇ ਫੁੱਲਾਂ ਦੇ ਗੁਲਦਸਤੇ ਦੇ ਵਿੱਚ ਕੱਟੇ ਹੋਏ ਜਿਹੜੇ ਫੁੱਲ ਨੇ ਉਹ ਹਜੇ ਵੀ ਹੱਸਦੇ ਹੱਸਦੇ ਦਿਖ ਰਹੇ ਨੇ, ਖਿੜੇ ਹੋਏ ਨੇ। ਮਰਨ ਤੀਕ ਖੇੜਾ ਹਨ ਰੱਖਦੇ, ਨਾ ਰੋਂਦੇ ਨਾ ਫਿਸਦੇ। ਕਿ ਜਦੋਂ ਤੱਕ ਇਹ ਮਰ ਨਹੀਂ ਜਾਂਦੇ ਉਦੋਂ ਤੱਕ ਇਹ ਖੇੜਾ ਹੀ ਰੱਖਦੇ ਨੇ, ਇਹ ਖਿੜੇ ਹੋਏ ਹੀ ਰਹਿੰਦੇ ਨੇ, ਨਾ ਹੀ ਇਹ ਰੋਂਦੇ ਨੇ ਨਾ ਫਿਸਦੇ ਨੇ ਤੇ ਕੋਈ ਇਹ ਗਿਲਾ ਸ਼ਿਕਵਾ ਵੀ ਨਹੀਂ ਕਰਦੇ। ਕੀ ਕਾਰਨ ਦਿਲਗੀਰ ਨਾ ਹੁੰਦੇ, ਖੇੜਾ ਵੰਡਦੇ ਟੁਰਦੇ। ਟੁਰਦੇ ਕਹਿੰਦੇ ਆਪਾਂ ਤੁਰਨ ਨੂੰ, ਤੇ ਦਿਲਗੀਰ ਕਹਿੰਦੇ ਨੇ ਜੋ ਅੰਦਰੋਂ ਆਪਣੇ ਦੁਖੀ ਹੋਵੇ, ਦਿਲ ਤੋਂ ਦੁਖੀ ਹੋਵੇ। ਤੇ ਇਹ ਉਹ ਕਹਿ ਰਹੇ ਨੇ ਕਿ ਇਹ ਫੁੱਲ ਜਿਹੜੇ ਨੇ ਨਾ ਇਹ ਉਦਾਸ ਹੁੰਦੇ ਨੇ ਤੇ ਇਹ ਜਦੋਂ ਇਸ ਦੁਨੀਆ ਤੋਂ ਜਾਂਦੇ ਨੇ, ਇਹ ਜਾਂਦੇ ਜਾਂਦੇ ਵੀ ਖੇੜਾ ਹੀ ਵੰਡਦੇ ਜਾ ਰਹੇ ਨੇ, ਖੁਸ਼ੀਆਂ ਹੀ ਵੰਡਦੇ ਜਾ ਰਹੇ ਨੇ, ਤੇ ਇੱਦਾਂ ਕਿਵੇਂ ਇਹ ਕਰ ਰਹੇ ਨੇ? ਤਾਂ ਨਾਲ ਹੀ ਉਹ ਉੱਤਰ ਦੇ ਰਹੇ ਨੇ ਕਿ ਵਿਛੜੇ ਨਹੀਂ ਜਿਉਣ ਦੇ ਦਾਤਿਓਂ, ਖਿੜੇ ਆਸਰੇ ਜਿਸ ਦੇ। ਕਿ ਜਿਹੜੇ ਇਹ ਫੁੱਲ ਨੇ ਇਹ ਹੱਸਦੇ ਦਿਖ ਰਹੇ ਨੇ, ਖਿੜੇ ਹੋਏ ਦਿਖ ਰਹੇ ਨੇ, ਇਹ ਦਿਲਗੀਰ ਨਹੀਂ ਹੁੰਦੇ, ਦੁਖੀ ਉਦਾਸ ਨਹੀਂ ਹੁੰਦੇ। ਕਿਉਂ ਨਹੀਂ ਹੁੰਦੇ? ਇਸ ਦਾ ਕਾਰਨ ਹੈ ਕਿ ਇਹ ਆਪਣੇ ਜਿਉਣ ਦੇ ਦਾਤੇ ਤੋਂ ਵਿਛੜੇ ਨਹੀਂ। ਜਿਸ ਜਿਉਣ ਦਾ ਦਾਤਾ ਜਿਸ ਨੇ ਇਹਨਾਂ ਨੂੰ ਜੀਵਨ ਦਿੱਤਾ ਉਹ ਪਰਮਾਤਮਾ, ਇਹ ਉਸ ਪਰਮਾਤਮਾ ਦੇ ਲੜ ਹਜੇ ਵੀ ਲੱਗੇ ਹੋਏ ਨੇ, ਜਿਸ ਜਿਸ ਦੇ ਕਰਕੇ ਇਹ ਹਜੇ ਵੀ ਖਿੜੇ ਹੋਏ ਨੇ, ਉਸੇ ਦਾ ਆਸਰਾ ਇਹਨਾਂ ਨੂੰ ਹੈ। ਤੇ ਇਸੇ ਤਰ੍ਹਾਂ ਜੇ ਅਸੀਂ ਵੀ ਮਨੁੱਖ ਵੀ ਆਪਣੇ ਜੀਵਨ ਦੇ ਦਾਤੇ ਉਸ ਪਰਮਾਤਮਾ ਦੇ ਨਾਲ ਜੁੜੇ ਰਹੀਏ ਤੇ ਫਿਰ ਭਾਵੇਂ ਅਸੀਂ ਵੀ ਕੱਟੇ ਜਾਈਏ, ਸਾਨੂੰ ਵੀ ਦੁੱਖ ਤਕਲੀਫਾਂ ਆ ਜਾਣ, ਬੁਰੇ ਵੇਲੇ ਆ ਜਾਣ, ਤੇ ਪਰ ਅਸੀਂ ਵੀ ਹਮੇਸ਼ਾ ਖਿੜੇ ਹੋਏ ਹੱਸਦੇ ਹੋਏ ਹੀ ਰਹਾਂਗੇ ਤੇ ਇਸ ਦੁਨੀਆ ਦੇ ਵਿੱਚ ਖੇੜਾ ਹੀ ਵੰਡਦੇ ਰਵਾਂਗੇ। ਤੇ ਇਸੇ ਕਰਕੇ ਆਪਾਂ ਅਰਦਾਸ ਕਰੀਏ ਕਿ ਹਮੇਸ਼ਾ ਉਸ ਪਰਮਾਤਮਾ ਦੇ ਨਾਲ, ਉਸ ਜੀਵਨ ਦੇ ਦਾਤੇ ਦੇ ਨਾਲ ਜੁੜੇ ਰਹੀਏ। ਸਤਿ ਸ਼੍ਰੀ ਅਕਾਲ ਜੀ।